ਆਇਆ ਅਮਨਪ੍ਰੀਤ ਹੈ, ਮੇਰਾ ਨਾਦੀ ਪੁੱਤਰ ਹੈ ਭਾਈ। ਦੋ ਪੁੱਤਰ ਨੇ ਮੇਰੇ, ਬਿੰਦੀ ਪੁੱਤਰ ਨੇ, ਅਨਾਦੀ ਪੁੱਤਰ। ਬਿੰਦੀ ਪੁੱਤਰ ਜਿਹੜੇ ਬਿੰਦ ਤੋਂ ਪੈਦਾ ਹੋਣ, ਨਾਦੀ ਪੁੱਤਰ ਜਿਹਨੂੰ ਪੁੱਤਰ ਬਣਾਇਆ ਜਾਵੇ। ਤੇ ਮੈਂ ਇਹਨੂੰ ਕਿਹਾ ਸੀ ਵੀ ਤੂੰ ਹੁਣ ਗੱਦੀ ਦੀ ਸੇਵਾ ਸੰਭਾਲਣੀ ਹੈ। ਪਤਾ ਨਹੀਂ ਮੰਨਦਾ ਕਿ ਨਹੀਂ ਮੰਨਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੜੀ ਖੁਸ਼ੀ ਦੇ ਨਾਲ ਆਪਣਾ ਪੁੱਤਰ, ਨਾਦੀ ਪੁੱਤਰ ਅਮਨਪ੍ਰੀਤ ਸਿੰਘ ਨੂੰ ਗੱਦੀ ਨਸ਼ੀਨੀ ਘੋਸ਼ਿਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਜੋ ਬਾਬਾ ਜੀ ਔਰ ਬੀਜੀ ਨੇ ਮੈਨੂੰ ਗੱਦੀ ਦੀ ਸੇਵਾ ਬਖਸ਼ੀ ਹੈ, ਉਹ ਮੈਂ ਪੂਰੀ ਇਮਾਨਦਾਰੀ ਨਾਲ, ਤਨ ਮਨ ਨਾਲ ਉਹ ਸੇਵਾ ਨਿਭਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।